ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਬੱਗੇ ਕੋਲੋਂ ਕਰਾਂਗੇ ਕਵਰ। ਜਾਨਵਰ ਦਿਖਾਵਾਂ ਤੁਹਾਨੂੰ ਦੋ, ਇੱਕ ਤੁਹਾਨੂੰ ਵੱਡੇ ਕੱਦ ਕਾਠ ਦੀ ਜਰਸੀ ਦਿਖਾਵਾਂਗੇ, ਇੱਕ ਦਿਖਾਵਾਂਗੇ ਐਚ ਐਫ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਮੇਰੇ ਬੱਗੇ?
ਵਧੀਆ, ਕਿਰਪਾ ਪਰਮਾਤਮਾ ਦੀ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਇਕਾਹਠ ਬਾਈ ਚੌਵੀ ਛੇ ਸੱਤਰ, ਚੌਵੀ ਛੇ ਸੌ ਸੱਤਰ।
ਅਠਾਨਵੇਂ ਸੱਤ ਸੌ ਇਕਾਹਠ ਚੌਵੀ ਛੇ ਸੌ ਸੱਤਰ ਜੀ।
ਹਾਂਜੀ, ਪਿੰਡ ਚੌਕੇ ਬਾਈ, ਜ਼ਿਲ੍ਹਾ ਬਠਿੰਡਾ, ਤੀਰ ਵਾਲਿਆਂ ਦੇ ਹੂੰ ਨੇੜੇ ਬਾਈ।
ਪਿੰਡ ਆਪਣਾ ਜੀ ਤਹਿਸੀਲ ਵਾਲਾ ਨੇੜੇ ਜੀ ਆਪਾਂ ਨੂੰ,
ਖੋਖਰ ਵੀ ਰਹਿੰਦਾ, ਰਾਮਪੁਰਾ ਸ਼ਹਿਰ ਵੀ ਨੇੜੇ, ਤਪਾ ਵੀ ਨੇੜੇ ਆ ਜੀ, ਬੱਲੋ ਪਟਿਆਲਾ ਵੀ ਨੇੜੇ ਆ ਬਾਈ।
ਓਕੇ ਜੀ, ਮੇਨ ਆਪਾਂ ਨੂੰ ਹਾਂ ਇੱਧਰ ਨੇੜੇ ਆ ਗਿਆ,
ਹਾਂ, ਰਾਮਪੁਰਾ ਬਾਈ ਨੇੜੇ ਆਪਾਂ ਨੂੰ, ਮੌੜ ਮੰਡੀ ਨੇੜੇ, ਇੱਕੋ ਹੀ ਉਹਨਾਂ ਰਾਮਪੁਰਾ, ਉਹਨਾਂ ਮੌੜ ਮੰਡੀ।
ਤੇ ਮੌੜ ਮੰਡੀ ਵੀ ਇੱਧਰੋਂ ਆਪਾਂ ਨੂੰ ਨੇੜੇ ਵਿਚਾਲੇ ਜੇ ਆ ਜਾਂਦੇ ਆ।
ਹਾਂ,
ਓਕੇ, ਤੇ ਬਾਈ ਬੱਗੇ ਜਾਨਵਰ ਆਪਣੇ ਕੋਲੇ ਅੱਜ ਤਿੰਨ ਸੀਗੇ ਤੇ ਇੱਕ ਜਰਸੀ ਬੈਗ ਗਿਆ ਉਹਨਾਂ ਨੂੰ।
ਤਿੰਨ ਜਰਸੀ ਵੇਗੀ ਬਾਈ। ਹਾਂ, ਇੱਕ ਹੂੰ
ਜਿਹੜੀ ਐਚ ਐਫ ਦੇਖੀ ਜਾਂਦੇ ਆ ਬਾਈ, ਓਡੀ ਆਪ ਆ ਤੇ ਓਡੇ ਹੀ ਲੇਵਾ ਲਈ ਫਿਰਦੀ ਆ ਹਨਾ।
ਉਹਦਾ ਲੇਵਾ ਬਾਈ, ਕੱਲ ਸੂਈ ਹੈ ਵੀ।
ਕੱਲ ਸੂਈ ਆ, ਮਗਰ ਕੀ ਆ ਗਿਆ ਜੀ?
ਹਾਂ, ਮਗਰ ਬੱਚਾ ਬਾਈ, ਇਹਦੇ ਨਾਲ ਹੀ ਨਾਲ ਹੀ ਹੈ।
ਹੂੰ, ਤੇ ਬੱਚਾ ਪਾਇਆ ਚੰਗਾ ਸੀ, ਚੱਲ ਦੇ ਬੱਚਾ ਉਹ ਪ੍ਰਮਾਤਮਾ ਦੇ ਹੱਥ।
ਹੂੰ ਤਾਜ਼ਾ ਹੀ ਆ, ਹਾਂ, ਬੈੜ ਬਹੁਤ ਚੰਗੀ ਆ ਬਾਈ ਯਾਰ।
ਤੇ ਬੈੜ ਵੀਰੇ ਸੂਆ ਕਿਹੜਾ ਇਹ?
ਸੂਆ ਬਾਈ ਦੂਜਾ।
ਦੂਜਾ ਸੂਆ ਆ ਗਈ।
ਹਾਂ
ਤੇ ਬਾਈ ਕਿੰਨਾ ਕੁ ਬੋਲਾ ਬੁਲਾ ਥੋੜਾ ਬਹੁਤਾ ਕੱਢਿਆ ਫਿਰ?
ਬਾਈ, ਬੋਲਾ ਹਾਂ ਤੜਕੇ ਚੋਇਆ ਚਾਰ ਸਾਢੇ ਚਾਰ ਕਿਲੋ, ਰਾਤ ਵੀ ਚੋਇਆ ਪੰਜ ਕਿਲੋ।
ਤੇ ਰਾਤ ਕਿੱਥੋਂ ਕੁ ਤੱਕ ਬਾਈ ਬੱਗੇ ਦੁੱਧ ਨੂੰ ਜਾ ਸਕਦਾ?
ਬਾਈ ਦੁੱਧ ਦੇਣਾ ਚਾਹੀਦਾ ਅਠਾਰਾਂ ਸਤਾਰਾਂ ਕਿਲੋ ਯਾਰ ਬੈੜ ਨੂੰ ਜਿੰਨੇ।
ਜਾਇਜ਼ ਗੱਲ ਆ, ਬਾਕੀ ਅਗਲੇ ਦੀ ਸੇਵਾ ਹਨਾ, ਮੇਨ ਗੱਲ ਦਾ ਸੇਵਾ ਦੇ ਭਾਂਡਾ ਦਿਖਾਵਾਂਗੇ।
ਹਾਂ, ਭਾਂਡਾ ਭੁੰਡਾ
ਆਹ ਦੇਖੋ ਸੀਲ ਸਾਊ ਬਾਈ ਦਾ ਕਹਿਣਾ ਫੁੱਲ ਆ ਜੀ। ਲੇਵਾ ਦੇਖੋ ਫਾੜੀ ਵਾਲਾ ਤੇ ਕੱਢਣ ਵਾਲਾ ਆਰਡਰ ਹਨਾ।
ਬਾਈ ਜਮਾ ਗਿੱਠ ਗਿੱਠ ਬਾਹਰ ਆ, ਗਿੱਠ ਅੱਗੇ ਆ, ਗਿੱਠ ਗਾਹਾਂ।
ਗਿੱਠ ਅੱਗੇ ਅੱਗੇ ਤੋਂ ਵੀ ਦਿਖਾਵਾਂਗੇ। ਆਹ ਦੇਖੋ ਜੀ ਯਾਰ, ਹੂੰ
ਹਾਂ, ਥਣ ਥਣ ਬੜਾ ਚੰਗਾ, ਪ੍ਰਿੰਟ ਬਾਈ ਬੱਚੀ ਦਾ ਬਹੁਤ ਟੌਪ ਆ ਯਾਰ।
ਬਹੁਤ ਟੌਪ ਦੀ। ਖੋਲੋ ਜੀ ਤੋਰਾ ਕਰਾ ਕੇ ਚੈੱਕ।
ਹੂੰ
ਚੰਗੀਆਂ ਜੋ ਆ ਗਈ ਜੀ। ਬਾਕੀ ਥਣ ਭਾਂਡਾ ਚੰਗੇ ਸਾਫ ਸੁਥਰੇ ਦੀ ਆ ਗਈ।
ਇੱਕ ਨੰਬਰ ਆ ਬਾਈ ਯਾਰ ਬੈੜ, ਸਾਰਾ ਕੁਛ ਆ, ਠੰਡੀ ਸੀਲ ਦੀ ਗਰੰਟੀ ਹੈ।
ਧਾਰਾਂ ਤਰੋਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। ਤੇ ਦੁੱਧ ਇਹਨੇ ਵਾਕਈ ਕੱਢਣਾ ਹੋ ਸਕਦਾ ਵੀਹ ਕੱਢਦੇ ਨੇ, ਅਠਾਰਾਂ ਸਤਾਰਾਂ ਤਾਂ ਕਿਤੇ ਗਏ।
ਹਾਂ, ਖੁੱਲਾ ਬਾਈ ਅਠਾਰਾਂ ਦਾ ਆਰਾਮ ਨਾਲ ਦੂੰ।
ਡੱਬ ਪ੍ਰਿੰਟ ਫੁੱਲ ਜੀ, ਲਮਾਈ ਲਮੂਈ ਲੈਂਥ ਪੂਰੀ ਹਨਾ।
ਜਾਤ ਵਾਲੀ ਆ ਬੈੜ ਯਾਰ ਬਾਈ, ਪਲੀ ਪੁਲੀ ਬਹੁਤ ਦੇ ਤੂੰ ਲੇਵਾ ਬਾਈ ਨੇੜੇ ਹੋ ਕੇ, ਥਣ ਥਣ ਨੇੜਾ
ਹੂੰ, ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਹੈ ਜੀ। ਨੇੜ ਤੋਂ ਆਪਾਂ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਿਆਂਗੇ।
ਦਿਖਾ ਬਾਈ, ਨੇੜੇ ਲੇਵਾ ਲੂਵਾ ਥਣ ਮੱਛੀ ਦੇ ਕਿੰਨਾ ਚੰਗਾ ਥਣ ਟੌਪ ਦਾ।
ਹੂੰ, ਆਹ ਦੇਖੋ ਜੀ, ਚਾਰ ਚੁਫੇਰੇ ਦੀ ਚੰਗੀ ਜੀ। ਤੇ ਬਾਕੀ ਦਾ ਲੈ ਚਲੋ ਤੋਰੋ ਮਾੜੀ।
ਹਾਂ, ਇੱਕ ਨੰਬਰ ਆ ਬਾਈ ਯਾਰ, ਘਰੇ ਰੱਖਣ ਵਾਲੀ ਬੈੜ ਆ ਯਾਰ, ਨਾਲੇ ਭਾਅ ਬਾਤੇ ਹੁੰਦੇ ਆ ਆਪਣੇ।
ਹੂੰ, ਭਾਅ ਵੱਤ ਦੇ।
ਹਾਂ
ਤੇ ਬਾਕੀ ਦੀ ਗੱਲ ਦੁੱਧ ਵਾਲਾ ਸੌਦਾ।
ਹਾਂ, ਦੁੱਧ ਪਾਉਣ ਵਾਲਾ ਡੈਰੀ ਚ ਆ ਬਾਈ, ਜਿਹਨੇ ਬੰਦੇ ਨੇ ਕਿਸੇ ਨੇ ਘਰੇ ਰੱਖਣੀ ਹੈ।
ਹੂੰ, ਲੈ ਚਲੋ ਜੀ, ਫੇਸ ਬਹੁਤ ਕੁਆਲਿਟੀ ਚੰਗੀ, ਬਾਕੀ ਰੀਜਨਲ ਦੂਜਾ ਸੂਆ ਉਵੇਂ ਨਹੀਂ ਵੀ ਚੌਥੇ ਪੰਜਵੇਂ ਨੂੰ ਬੋਲੇ
ਫੇਸ ਫੂਸ ਦੇ ਯਾਰ ਬੱਚੀ ਵਾਲੇ ਕਿੰਨਾ ਸੋਹਣਾ। ਹੂੰ ਹਾਂ, ਨਾ ਨਾ ਬਾਈ, ਉਹ ਚੀਜ਼ਾਂ ਨਹੀਂ ਆਪਾਂ ਲੈਂਦੀ ਨਹੀਂ ਵੱਡੀ ਗਾਂ।
ਹੂੰ, ਆਹ ਦੇਖੋ ਜੀ।
ਹਾਂ, ਬਹੁਤ ਸੋਹਣੀ ਸੋਹਣੀ ਬੈੜ ਆ ਯਾਰ, ਜਿਹੜੇ ਬੰਦੇ ਨੇ ਘਰੇ ਦੁੱਧ ਤੇ ਲਾਉਣੀ ਐ, ਮਸ਼ੀਨ ਤੇ ਚੋਲੀ, ਹੱਥੀ ਚੋਲੀ।
ਹੂੰ ਹੂੰ ਜਿਵੇਂ ਮਰਜ਼ੀ ਚੋਈ ਚੱਲੇ।
ਹਾਂ,
ਬਾਕੀ ਦਾ ਯਾਰ ਕੱਲਾ ਕੱਲਾ ਥਣ ਤੇ ਥਣ ਵੀ ਪੂਰੀ ਸਪੇਸ ਦੇ ਤੇ ਲੱਗਿਆ ਵੀ ਮੁੱਠੀ ਵਾਲਾ ਮਿਣ ਕੇ ਜਮਾ।
ਮੁੱਠੀ ਵਾਲਾ। ਹਾਂ ਬਾਈ, ਇੱਕ ਨੰਬਰ।
ਹੂੰ,
ਤੈਨੂੰ ਧਾਰਾਂ ਧੂਰਾਂ ਸਾਰੀਆਂ ਚਵਾਈ ਕਰਕੇ ਦਿਖਾਵਾਂ ਯਾਰ।
ਆਹ ਦੇਖੋ ਵੀਰੋ, ਸਾਹਮਣੇ ਤੁਹਾਡੇ ਬੱਚਾ ਲਾਤਾ ਤੇ ਨਿਆਣਾ ਪਾ ਦਿਆਂਗੇ ਹਨਾ।
ਹੂੰ ਇਹਨੇ ਕੀ ਯਾਰ ਹੱਲਣਾ ਬਾਈ ਯਾਰ ਛਾਉਣਾ ਹੀ।
ਲੇਵੇ ਪੱਖੋਂ ਬਾਹਲੀ ਯਾਰ ਵੀਰੇ ਹਨਾ ਚੰਗੀ ਆ ਬਾਈ ਬੱਗੇ।
ਹਾਂ ਬਾਈ ਯਾਰ, ਲੋਕ ਇਹੋ ਜਿਹੀਆਂ ਗਾਈਆਂ ਯਾਰ ਨੱਬੇ ਨੱਬੇ ਮੰਗੇ ਜਾਂਦੇ ਯਾਰ।
ਤੇ ਆਪਾਂ ਫਿਰ ਕਿੰਨੇ ਮੰਗਣੇ ਆ?
ਆਪਾਂ ਤਾਂ ਬਸ ਜਾਇਜ਼ ਮੁੱਲ ਕਰਿਆ, ਵੇਚਾਂਗੇ ਫੋਨ ਤੇ ਜਾਇਜ਼ ਹੀ ਬਸ, ਫੋਨ ਤੇ ਹੀ ਕਰਨਾ ਕਾਟਾ ਪੱਟ ਮਾ ਜਾਇਜ਼ ਯਾਰ, ਉੱਤੇ ਮੰਗੂ ਜਿਹੜੇ ਗਾਈਆਂ ਵੇਚੇ ਮੈਂ ਉਹਨਾਂ ਕੀ ਮੰਗਦੇ ਹੁੰਦੇ ਆਪਾਂ ਯਾਰ, ਜਿੰਨਾ ਵੇਚਣਾ।
ਅੱਛਾ, ਫੋਨ ਤੇ ਕਰਨਾ ਮੁੱਲ ਜਾਇਜ਼ ਹੂ ਪਹਿਲਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ। ਆਹ ਦੇਖੋ ਜੀ,
ਥਣ ਥਣ ਤੇਰੇ ਤੋਂ ਬੱਚੀ ਦਾ ਸਿਰਾ ਹੀ ਹੈ।
ਸਿਰਾ ਯਾਰ, ਚਾਰ ਚੁਫੇਰੇ ਸਿਰਾ। ਬਾਕੀ ਦੀ ਗੱਲ ਲੇਵੇ ਪੱਖੋਂ ਨਹੀਂ ਕਿਤੋਂ ਮਾਰ ਖਾਂਦੀ ਹੈ ਨਾ।
ਹਾਂ ਹਾਂ ਚੱਲ ਇਹ ਬਾਈ ਲੈ ਆਊ ਫੇਰ ਹੀ ਦੁੱਧ ਦਊ।
ਦੁੱਧ ਦਿਓ, ਭਾਂਡੇ ਨਹੀਂ ਦੇਣਾ ਦੁੱਧ ਤਾਂ ਜੀ।
ਹਾਂ
ਆ ਦੇਖੋ ਜੀ, ਬੱਚਾ ਆਪਾਂ ਬੰਨਤਾਗਾ ਤੇ ਲੇਵੇ ਲੂਵੇ ਦੀ ਚਾਰ ਚੁਫੇਰੇ ਦੀ ਚੰਗੀ ਜੀ, ਚੰਗੀ ਆਪਾਂ ਇਹਨੂੰ ਸਾਫ ਸੁਥਰੀ ਕਹਿ ਸਕਦੇ ਹਾਂ।
ਦੇ ਬਾਈ ਇੱਕ ਨੰਬਰ ਬੈੜ ਆ ਯਾਰ, ਦੇਖ ਸਾਨੂੰ ਚਬਾਈ ਮਿਲੂਗੀ
ਹੂੰ ਆ ਲਓ ਜੀ, ਚਬਾਈ ਚਬੂਈ ਕਰਨ ਨੂੰ ਬੇਫਿਕਰ ਰਹੋ ਕਿਉਂਕਿ ਸੌਦਾ ਪੂਰਾ ਤਸੱਲੀ ਵਾਲਾ ਹਨਾ।
ਬਾਈ ਯਾਰ, ਘਰੇ ਆ ਦੇ ਆ ਪਾਸ ਕਰਕੇ ਗਾ ਫੇਰ ਪੈਸੇ ਦੇ ਦੇ ਆਪਾਂ ਨੂੰ ਅਗਲਾ, ਕੱਲਾ ਬਿਆਨਾ ਪਾ ਦੇ ਯਾਰ, ਆਪਣੀ ਇੰਨੀ ਜ਼ਿੰਮੇਵਾਰੀ ਹੈ।
ਓਕੇ ਜੀ, ਚਲੋ ਜੀ ਮਗਰ ਲੈ ਚਲੋ। ਹੂੰ
ਹੂੰ ਲੈ ਬਾਈ
ਹੂੰ
ਪਿੱਛੇ ਦਿਖਾ ਦੇ, ਇੱਧਰ ਹੀ ਰਾਮ ਹੀ ਕੋਈ ਅਗਲਾ। ਲੈ
ਉਹ ਤਾਂ ਫਿਰ ਆਪਣੀ ਪਾਸ ਕਰੀ ਵੀ ਹੈ ਨਾ, ਥੱਲੇ ਤਾਂ ਹੈਗੀ
ਚਬਾਈ ਦਾ ਬਾਈ ਇੱਕ ਨੰਬਰ ਆ ਯਾਰ, ਚਬਾਈ ਦੀ ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਯਾਰ ਗਾਂ ਦੀ।
ਗਰੰਟੀ। ਓਕੇ ਜੀ।
ਹਾਂ ਦੇਖ ਬਾਈ ਭਾਂਡਾ ਭੁੰਡਾ ਉਤਰੀ ਗਾ ਹੁਣ,
ਹੂੰ
ਦੇ ਨੇੜੇ ਹੋ ਕੇ, ਕਿਆ ਬਾਤ ਦੇ।
ਤੇ ਬਾਈ ਬੱਗੇ ਮੁੱਲ ਫਿਰ ਜਾਇਜ਼ ਹੋਊ
ਬਾ ਫੋਨ ਤੇ ਮੁੱਲ ਜਮਾ ਜਾਇਜ਼ ਵੇਚਣ ਵਾਲੀ ਜਿਹੋ ਜੀ ਬੱਚੀ ਯਾਰ ਉਹ ਜਿਹਾ ਮੁੱਲ ਕਰਾਂਗੇ ਆਪਾਂ।
ਤੇ ਪ੍ਰਿੰਟ ਪ੍ਰਿੰਟ ਬਹੁਤ ਚੰਗੇ ਹਨ ਤੇ ਜਾਇਜ਼ ਜਿਹਾ ਮੁੱਲ ਹੋਊ।
ਹਾਂ
ਅੱਗੇ ਬਾਈ ਜਰਸੀ
ਇਹ ਬਾਈ ਪਿਆ ਹਜੇ ਹਫਤਾ, ਕੱਦ ਬਹੁਤ ਆ ਬਾਈ ਯਾਰ, ਉਹ ਚੀਜ਼ ਨਹੀਂ, ਕਾਫੀ ਕਲਰ ਚ ਆ ਗਈ।
ਹਫਤਾ ਪਿਆ ਤੇ ਕੱਦ ਬਿੱਡ ਬਹੁਤ ਆ ਬਾਈ ਬੱਗੇ, ਪੋਲਾ ਪਾਲਾ ਬਹੁਤ ਪਈਆਂ ਉਹਨਾਂ ਦੇ ਵਿੱਚ। ਆ ਦੇਖੋ ਜੀ, ਦਿਖਾਇਓ ਮਾੜਾ ਜਿਹਾ।
ਹਾਂ ਹਜੇ ਤਾਂ ਯਾਰ ਲੈ ਠੰਡੀ ਠੰਡੀ ਵਾਲੀ ਆ ਯਾਰ, ਲੈ
ਹੂੰ ਠੰਡੀ ਠੁੰਡੀ ਫੁੱਲ ਜੀ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਤੇ।
ਥਣ ਦੇ ਕਿੰਨਾ ਚੰਗਾ ਯਾਰ ਬੱਚੀ ਦਾ ਲੱਗਿਆ ਬਾਈ, ਹਫਤਾ ਪਿਆ ਹਜੇ, ਠੰਡੀ ਬਾਈ ਯਾਰ, ਲੱਤ ਵੀ ਨਹੀਂ ਹਿਲਾਉਂਦੀ।
ਬੱਗੇ ਕਿੰਨੇ ਹਫਤਾ ਬਾਈ? ਫੁੱਲ ਤੋਰ।
ਲੈ ਦੇ ਜਿੱਦੇ ਬਾਈ ਤਿਆਰ ਹੋ ਗਈ ਯਾਰ, ਇਹਨੇ ਦੁੱਧ ਬਾਈ ਦਿੱਤਾ ਸੋਲਾਂ ਕਿਲੋ।
ਹੂੰ ਬਾਕੀ ਕੱਦ ਬਿੱਡ ਬਹੁਤ ਚੰਗਾ ਹਨਾ ਐਤਕੀ।
ਹਾਂ ਐਤੀ ਸਤਾਰਾਂ ਅਠਾਰਾਂ ਦਾ ਖੁੱਲੇ ਦੇ ਵੀ ਸੋਲਾਂ ਮੰਨ ਕਿਹੜਾ ਮਰਜ਼ੀ ਲੈ ਲੈ ਯਾਰ ਬੱਚੀ ਨੇ।
ਓਕੇ ਜੀ, ਸੋਲਾਂ ਸਤਾਰਾਂ ਕਿਲੋ ਦੁੱਧ ਇਹਨਾਂ ਨੇ ਦਿੱਤੇ, ਦੇਣਾ ਕਿਹਨੇ?
ਹਾਂ ਹਾਂ ਕੁਆਲਿਟੀ ਦੇਖ ਬਾਈ ਬੱਚੀ ਦੀ ਯਾਰ, ਫੇਸ ਹਾਂ ਕਿੰਨਾ ਸੋਹਣਾ ਯਾਰ ਫੇਸ ਆ ਯਾਰ, ਕੱਦ ਕੁੱਦ।
ਚੰਗੀ ਆ ਗਈ ਜੀ, ਕਾਫੀ ਕਲਰ ਦੇ ਵਿੱਚ ਆ ਗਈ, ਬੋਦੀ ਬਾਦੀ ਪੂਰੀ ਵੱਡੀਆਂ ਜਰਸੀਆਂ ਚੋਂ ਆ ਗਈ ਹਨਾ। ਹੂੰ ਫੇਸ ਬਹੁਤ ਚੰਗਾ ਜੀ, ਕੁਆਲਿਟੀ ਬਹੁਤ ਚੰਗੀ।
ਹਾਂ
ਬਾਕੀ ਦੀ ਗੱਲ ਯਾਰ ਚਾਰ ਚੁਫੇਰੇ ਦੀ ਚੰਗੀ ਕੋਈ ਹੈ।
ਠੰਡੀ ਹੀਲ ਦੀ ਬਾਈ, ਭਾਰ ਦੀ ਆਪਣੀ ਜ਼ਿੰਮੇਵਾਰੀ ਹੈ।
ਹੂੰ ਲੈ ਚਲੋ ਜੀ, ਤੇ ਮੁੱਲ ਫਿਰ ਇਹਦਾ ਵੀ ਫੋਨ ਤੇ ਜਾਇਜ਼ ਹੋਊ ਬਾਈ।
ਹਾਂ ਗਾਰੰਟੀ ਵਾਲੀ ਬੈੜ ਆ ਯਾਰ, ਜੇ ਬੰਦੇ ਨੇ ਇਹਦੇ ਫੋਨ ਤੇ ਕੱਦ ਦੇਖ, ਦੇਖ ਬਾਈ ਕੱਦ ਬੈੜ ਦਾ।
ਹੂੰ ਕੱਦ ਦਿਖਾਵਾਂਗੇ ਨੇੜੇ ਤੋਂ।
ਹਾਂ ਲੇਵਾ ਲੂਵਾ ਦਿਖਾ ਜਾ ਤੋਤੀ ਬੈੜ, ਹਜੇ ਪਰ ਕੱਚੀ ਆ ਬੈੜ, ਜਿੱਦੇ ਤਿਆਰ ਹੋ ਗਈ।
ਆਹ ਦੇਖੋ ਜੀ, ਆਰਡਰ ਆਰਡਰ ਬਹੁਤ ਚੰਗਾ ਤੇ ਕੱਚੀ ਦੇ ਹਿਸਾਬ ਨਾਲ ਪੰਜ ਸੱਤ ਹਜ਼ਾਰ ਦਾ ਜੂੰ ਹੀ ਡਾਊਨ ਦੇ ਦੇਣੀ ਹੂੰ ਲੈ ਜਾਓ।
ਹਾਂ ਉਹ ਜੀ ਮੰਦੀ ਦੇ ਦੇ ਅੱਜ ਅਗਲੇ ਨੂੰ। ਦੇਖ ਜਗਾੜ ਬਾਈ,
ਹੂੰ ਤੇ ਬਾਕੀ ਥਣ ਥੁਣ ਨਹੀਂ ਇਹੋ ਜਿਹਾ ਲੱਗਦਾ ਹਜੇ।
ਕੋਈ ਲੇਖੇ ਨਹੀਂ ਯਾਰ ਬੈਠਦਾ ਬਾਈ ਕਿਸੇ ਮੈਨੂੰ, ਆਪਣੀ ਸਾਰੇ ਦਾ ਜ਼ਿੰਮੇਵਾਰੀ ਹੈ।
ਜਾਇਜ਼ ਰੇਟ ਹੋਊ ਜੀ, ਚਾਰ ਚੁਫੇਰੇ ਦੀ ਚੰਗੀ ਤੇ ਪਿਓਰ ਜਰਸੀ, ਦੁੱਧ ਨੇ ਕਰਮਾਈ ਨੇ ਫੈਟ ਵਾਲਾ ਪਾਉਣਾ ਤੇ ਮੁੱਲ ਇਹਦਾ ਫੋਨ ਦੇ ਉੱਤੇ ਰਹੂ, ਹੋਊ ਜਮਾ ਜਾਇਜ਼, ਘੱਟ ਵਾਲਾ ਹਵਾਨਾ ਆ ਗਿਆ।
ਦੁੱਧ ਬਾਈ ਠੰਡੀ ਮੁੱਲ ਵਾਲੀ ਗੱਲ ਯਾਰ ਸੋਲਾਂ ਕਿਲੋ ਦਾ
ਓਕੇ ਜੀ, ਤੇ ਡਿਮਾਂਡ ਬਾਈ ਜਾਇਜ਼ ਹੀ ਹੋਊ।
ਡਿਮਾਂਡ ਆਪਣੀ ਜਾਇਜ਼ ਯਾਰ।
ਤੇ ਇੱਕ ਤੁਹਾਨੂੰ ਦਿਖਾਈ ਐਚ ਐਫ ਜੀ, ਦੋਨੇ ਰੰਗ ਆ ਵੀਡੀਓ ਦੇ ਵਿੱਚ, ਜਰਸੀ ਅਤੇ ਐਚ ਐਫ। ਨੰਬਰ ਫੇਰ ਬੋਲੀ ਬਾਈ।
ਤਿੰਨ ਅਠਾਨਵੇਂ ਸੱਤ ਇਕਾਹਠ ਬਾਈ ਚੌਵੀ ਛੇ ਸੱਤਰ।
ਚੌਵੀ ਛੇ ਸੌ ਸੱਤਰ, ਪਿੰਡ ਚੌਕੇ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ।
ਹੂੰ।
ਕਰ ਲਿਓ ਬਾਈ ਨਾਲ ਸੰਪਰਕ, ਪਸ਼ੂ ਬਾਈ ਦੇ ਚੰਗੇ ਹੁੰਦੇ ਆ ਜੀ। ਧੰਨਵਾਦ।